ਇਹ ਇੰਡਸਟਰੀ ਵਾਲਿਆਂ ਦੇ ਖਿਲਾਫ ਜਿਹੜੇ ਡਾਈੰਗ ਯੂਨਿਟਸ ਨੇ ਇਹਨਾਂ ਦੇ ਖਿਲਾਫ ਇੱਕ ਆਰਡਰ ਹੋਈ ਹੋਈ ਸੀਗੀ ਨੈਸ਼ਨਲ ਪੋਲਿਊਸ਼ਨ ਬੋਰਡ ਵੱਲੋਂ ਨੈਸ਼ਨਲ ਅਤੇ ਪੰਜਾਬ ਪੋਲਿਊਸ਼ਨ ਬੋਰਡ ਵੱਲੋਂ ਜਿਹਦੇ ਚ ਇਹਨਾਂ ਨੂੰ 12 ਅਗਸਤ ਦੇ ਆਰਡਰ ਸੀ ਔਰ 26 ਅਗਸਤ ਤੱਕ ਇਹ ਯੂਨਿਟ ਬੰਦ ਕਰਨ ਦੇ ਆਰਡਰ ਸੀ ਜਿਹਦੇ ਚ 10 10.5 ਕਰੋੜ ਲੀਟਰ ਪਾਣੀ ਪੈਂਦਾ ਗੁੱਡੇ ਦਰਿਆ 'ਚ ਔਰ ਗੁੱਡਾ ਨਾਲਾ ਬਣ ਜਾਂਦਾ ਉਹਦੇ ਖਿਲਾਫ ਗਵਰਨਮੈਂਟ ਨੇ ਕੁਝ ਨਹੀਂ ਕੀਤਾ ਇੰਨੇ ਚਿਰ ਦੇ ਆਰਡਰ ਨੇ ਪੰਜਾਬ ਪੋਲਿਊਸ਼ਨ ਬੋਰਡ ਨੂੰ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸਾਰੇ ਡਾਕੂਮੈਂਟਸ ਲੈ ਕੇ ਆਉਨੇ ਆ ਇਹਦੇ ਨਾਲ ਸੰਬੰਧਿਤ ਉਹ ਕੁਝ ਨਹੀਂ ਲੈ ਕੇ ਗਏ ਲੈ ਕੇ ਕੀ ਜਾਣਗੇ ਸਾਰਾ ਕੁਝ ਤਾਂ ਝੂਠ ਹੈ ਸਾਰਾ ਕੁਝ ਤਾਂ ਗਲਤ ਹੈ ਉਹਨਾਂ ਨੇ ਜਦੋਂ ਲੈ ਕੇ ਨਹੀਂ ਗਏ ਉਹਨਾਂ ਨੇ ਤਰੀਕ ਅੱਗੇ ਪਾਤੀ ਹੈ ਉਹ ਤਰੀਕ ਹੈਗੀ ਹੈ ਕੁਝ 20 ਮਾਰਚ ਆਈ ਥਿੰਕ ਸੋ 20 ਮਾਰਚ ਦੀ ਔਰ ਨਾਲ ਹੀ ਉਹਨਾਂ ਨੇ ਕਹਤਾ ਕਿ ਸਾਡਾ ਜਿਹੜਾ ਪੁਰਾਣਾ ਆਰਡਰ ਸੀ ਉਹੀ ਸਟੈਂਡ ਆਊਟ ਕਰੂਗਾ ਹੁਣ ਮੈਂ ਸਿਰਫ ਇੱਕੋ ਗੱਲ ਪੁੱਛਣੀ ਚਾਹਣਾ ਆ ਆਪਦੀ ਗਵਰਨਮੈਂਟ ਤੋਂ ਵੀ ਕਿ ਸੰਵਿਧਾਨਕ ਅਦਾਰੇ ਇਹ ਗੱਲ ਕਹਿ ਚੁੱਕੇ ਨੇ ਲੈਂਡ ਆਰਡਰ ਦਾ ਸਰਕਾਰ ਦਾ ਮੇਨ ਕੰਮ ਹੁੰਦਾ ਹੈ ਜਿਸ ਸੰਵਿਧਾਨਕ ਅਦਾਰਿਆਂ ਨੇ ਕਹੀ ਹੋਈ ਗੱਲ ਨੂੰ ਵੀ ਤੁਸੀਂ ਪਾਲਣ ਨਹੀਂ ਕਰੋਗੇ ਤਾਂ ਤੁਸੀਂ ਕਿਸ ਤਰ੍ਹਾਂ ਦੀ ਗਵਰਨਮੈਂਟ ਹੋ ਜੇ ਕੋਈ ਬੰਦਾ ਗੁਨਾਹ ਕਰ ਬੈੰਦਾ ਕੋਈ ਕਤਲ ਕਰ ਲੇ ਕੋਈ ਹੋਰ ਗੱਲ ਕਰ ਲੇ ਤਾਂ ਤੁਸੀਂ ਭੱਜ-ਭੱਜ ਕੇ ਪੂਰਾ ਡਿਸਟ੍ਰਿਕਟ ਦੀ ਪੁਲਿਸ ਲੱਗ ਜਾਂਦੀ ਹੈ ਉਹ ਇਹ ਕਿੰਨੇ ਕਤਲ ਕਰ ਰਹੇ ਨੇ ਉਹ ਵੀ ਤੜਪਾ ਤੜਪਾ ਕੇ ਲੋਕਾਂ ਨੂੰ ਮਾਰ ਰਹੇ ਨੇ ਔਰ ਇਹਨਾਂ ਦੇ ਖਿਲਾਫ ਆਰਡਰ ਹੋ ਚੁੱਕੇ ਨੇ ਉਹਨੂੰ ਇੰਪਲੀਮੈਂਟ ਨਹੀਂ ਕਰੋਗੇ ਕੁੰਤਾ ਕਰ ਲੋ ਕੁਛ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ ਇਹਨਾਂ ਨੂੰ ਨਸਤੀ ਮਿਲਿਆ ਇਹਨਾਂ ਦੇ ਖਿਲਾਫ ਆਰਡਰ ਹੋ ਚੁੱਕੇ ਨੇ ਔਰ ਉਸ ਗੱਲ ਨੂੰ ਵੀ 26 ਅਗਸਤ ਦੀ ਹੈ ਕਿੰਨੇ ਮਹੀਨੇ ਸ਼ਰਿਆਮ ਧੱਕਾਸ਼ਾਹੀ ਚੱਲ ਰਹੀ ਹੈ ਇਹ ਇੰਡਸਟਰੀ ਲਿਸਟ ਕਰ ਰਹੀ ਨੇ ਉਹ ਪਾਣੀ ਜ਼ਹਿਰ ਯੁਕਤ ਪਾ ਰਹੇ ਨੇ ਕਿੰਨੇ ਕੈਮੀਕਲ ਨੇ ਉਹਦੇ ਵਿੱਚ ਔਰ ਸਰਕਾਰ ਉਹਨਾਂ ਨੂੰ ਅਲਾਉ ਕਰ ਰਹੀ ਹੈ ਇਹਨਾਂ ਨੂੰ ਰੋਕ ਨਹੀਂ ਰਹੀ ਜਿਹੜੇ ਬੰਦੇ ਇਹਦੇ ਜ਼ਿੰਮੇਦਾਰ ਨੇ ਔਰ ਜਿਹੜੇ ਇਹ ਕੰਮ ਕਰ ਰਹੇ ਨੇ ਕਿ ਉਹਨਾਂ ਉਰੁੱਧ ਕ੍ਰਿਮੀਨਲ ਆਫੈਂਸ ਨਹੀਂ ਲੱਗਣਾ ਚਾਹੀਦਾ ਉਨਾ ਵਿਰੁੱਧ ਕੇਸ ਦਰਜ ਨਹੀਂ ਹੋਣਾ ਚਾਹੀਦਾ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਣੀ ਚਾਹੀਦੀ ਜੇ ਨਹੀਂ ਤਾਂ ਤੁਸੀਂ ਬਾਕੀ ਲੋਕਾਂ ਨੂੰ ਗ੍ਰਿਫਤਾਰ ਕਰਨ ਦਾ ਕੀ ਹੱਕ ਰੱਖਦੇ ਹੋ ਔਰ ਮੈਂ ਇੱਕ ਗੱਲ ਹੋਰ ਕਹੂੰਗਾ ਕਿ ਜੇ ਸਰਕਾਰ ਲੋਕਾਂ ਦਾ ਮਤਲਬ ਨਹੀਂ ਸਮਝ ਰਹੀ ਉਹਨਾਂ ਦੀ ਫੀਲਿੰਗ ਨੂੰ ਨਹੀਂ ਸਮਝ ਰਹੀ ਤਾਂ ਇਹ ਕੀ ਹੋਜੀ ਸਰਕਾਰ ਥੋੜਾ ਜਿਹਾ ਸੋਚ ਲਿਓ ਜਿਸ ਬਾਰੇ ਭਗਵੰਤ ਮਾਨ ਜੀ ਚੀਫ ਮਿਨਿਸਟਰ ਸਾਹਿਬ ਆਪਾਂ ਪਹਿਲਾਂ ਮਿਲਦੇ ਰਹੇ ਹਾਂ ਬਹੁਤ ਪਹਿਲਾਂ ਹਨਾ ਥੋੜਾ ਜਿਹਾ ਸਮਝਿਓ ਜੀ ਆ ਮੈਨੂੰ ਨਹੀਂ ਲੱਗਦਾ ਸੀ ਤੁਸੀਂ ਇੰਨੀ ਬੇਤਿਆਨੀ ਕਰੋਗੇ ਸਾਨੂੰ ਤੇਰੇ ਤੋਂ ਉਮੀਦ ਸੀ ਕੀ ਨਿਕਲਿਆ ਹਜੇ ਵੀ ਬੇਨਤੀ ਹੈ ਤੁਸੀਂ ਖੁਦ ਖੜੇ ਹੋ ਕੇ ਤੁਹਾਡੀ ਸਰਕਾਰ ਦੇ ਹੋਰ ਵੀ ਬਹੁਤ ਸਾਰੇ ਬੰਦੇ ਤੁਹਾਡੇ ਸਪੀਕਰ ਸਾਹਿਬ ਉਹਨਾਂ ਹੀ ਥਾਵਾਂ ਤੇ ਖੜ ਕੇ ਕੀ ਕੁਝ ਕਹਿੰਦੇ ਰਹੇ ਹੋ ਤੁਸੀਂ ਸਾਡੀਆਂ ਗੱਲਾਂ ਛੱਡ ਦਿਓ ਮੈਂ ਕੀ ਕਹਿ ਰਿਹਾ ਲੱਖਾਂ ਕੀ ਕਹਿ ਰਿਹਾ ਸਾਡੀ ਪੂਰੀ ਕਾਲੇ ਪਾਣੀ ਦੀ ਟੀਮ ਕੀ ਕਹਿ ਰਹੀ ਹੈ ਜਾਂ ਹੋਰ ਲੋਕ ਕੀ ਕਹਿ ਰਿਹਾ ਹੈ ਕਮ ਸੇ ਕੋ ਮੂੰਹ ਹੀ ਕਰ ਲਓ ਜੋ ਤੁਸੀਂ ਕਹਿੰਦੇ ਰਹੇ ਹੋ ਪਹਿਲਾਂ ਜਾਂ ਦੱਸ ਦਿਓ ਉਹ ਤੋਂ ਝੂਠ ਸੀ ਕਿ ਹੁਣ ਝੂਠ ਹੈ ਹਾਂਜੀ ਸਰ ਸ਼ਿਗਾਲ ਜੀ ਇੱਕ ਖੁਸ਼ਖਬਰੀ ਹੈ ਕਿ ਇਹ ਇੰਡਸਟਰੀ ਵਾਲਿਆਂ ਦੇ ਖਿਲਾਫ ਜਿਹੜੇ ਡਾਈੰਗ ਯੂਨਿਟਸ ਨੇ ਇਹਨਾਂ ਦੇ ਖਿਲਾਫ ਇੱਕ ਆਰਡਰ ਹੋਈ ਹੋਈ ਸੀਗੀ ਆ ਨੈਸ਼ਨਲ ਪੋਲੂਸ਼ਨ ਬੋਰਡ ਵੱਲੋਂ ਨੈਸ਼ਨਲ ਅਤੇ ਪੰਜਾਬ ਪੋਲੂਸ਼ਨ ਬੋਰਡ ਵੱਲੋਂ ਜਿਹਦੇ ਚ ਇਹਨਾਂ ਨੂੰ 12 ਅਗਸਤ ਦੇ ਆਰਡਰ ਸੀ ਔਰ 26 ਅਗਸਤ ਤੱਕ ਇਹ ਯੂਨਿਟ ਬੰਦ ਕਰਨ ਦੇ ਆਰਡਰ ਸੀ ਜਿਹਦੇ ਚ 10 1.5 ਕਰੋੜ ਲੀਟਰ ਪਾਣੀ ਪੈਂਦਾ ਬੁੱਡੇ ਦਰਿਆ 'ਚ ਔਰ ਬੁੱਢਾ ਨਾਲਾ ਬਣ ਜਾਂਦਾ ਉਹਦੇ ਖਿਲਾਫ ਗਵਰਨਮੈਂਟ ਨੇ ਕੁਝ ਨਹੀਂ ਕੀਤਾ ਇੰਨੇ ਚਿਰ ਦੇ ਆਰਡਰ ਨੇ ਜਦ ਕਿ ਸੰਵਿਧਾਨਕ ਅਧਾਰਿਆਂ ਦੇ ਆਰਡਰ ਸੀ باوجود ਉਸ ਦੇ ਕੋਈ ਕਾਰਵਾਈ ਨਹੀਂ ਹੋਈ ਸੀ ਔਰ ਇਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਸੀ ਕਿ ਸਟੇ ਲੈ ਸਕਣ ਉਹਦੇ ਲਈ ਉਹ ਭਜਨ ਅਠਵੀ ਕਰਦੇ ਸੀ ਕੋਸ਼ਿਸ਼ੀ ਕਰ ਰਹੇ ਸੀਗੇ ਔਰ ਅੱਜ ਵੀ ਇੱਕ ਤਾਰੀਖ ਸੀਗੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਪੰਜਾਬ ਪੋਲਿਊਸ਼ਨ ਬੋਰਡ ਨੂੰ ਉਹਨਾਂ ਨੇ ਕਿਹਾ ਸੀਗੇ ਤੁਸੀਂ ਸਾਰੇ ਡਾਕੂਮੈਂਟਸ ਲੈ ਕੇ ਆਉਣੇ ਆ ਇਹਦੇ ਨਾਲ ਸੰਬੰਧਿਤ ਉਹ ਕੁਝ ਨਹੀਂ ਲੈ ਕੇ ਗਏ ਲੈ ਕੇ ਕੀ ਜਾਣਗੇ ਸਾਰਾ ਕੁਝ ਤਾਂ ਝੂਠ ਹੈ ਸਾਰਾ ਕੁਝ ਤਾਂ ਗਲਤ ਹੈ ਜ਼ਹਿਰ ਪਾਰ ਹੀ ਨਹੀਂ ਉਹਨਾਂ ਦੀਆਂ ਕੋਈ ਵੀ ਚੀਜ਼ਾਂ ਉਹਨਾਂ ਮਾਪ ਡੰਡਾ ਤੇ ਕ੍ਰਾਈਟੇਰੀਆਸ ਤੇ ਪੂਰੇ ਹੀ ਨਹੀਂ ਉਤਰਦੇਗੇ ਜਿਹੜੀਆਂ ਇਹਨਾਂ ਨੇ ਪਰਮਿਸ਼ਨਸ ਲਈਆਂ ਸੀ ਜਾਂ ਜਿਹੜੇ ਨੋਰਮਸ ਹੈਗੇ ਨੇ ਵਰਲਡ ਦੇ ਜਾਂ ਆਪਣੇ ਦੇਸ਼ ਦੇ ਵੀ ਖੈਰ ਉਹਨਾਂ ਨੇ ਜਦੋਂ ਲੈ ਕੇ ਨਹੀਂ ਗਏ ਉਹਨਾਂ ਨੇ ਤਰੀਕ ਅੱਗੇ ਪਾਤੀ ਹੈ ਉਹ ਤਰੀਕ ਹੈਗੀ ਹੈ ਕੁਝ 20 ਮਾਰਚ ਆਈ ਥਿੰਕ ਸੋ 20 ਮਾਰਚ ਦੀ ਔਰ ਨਾਲ ਹੀ ਉਹਨਾਂ ਨੇ ਕਹਤਾ ਕਿ ਸਾਡਾ ਜਿਹੜਾ ਪੁਰਾਣਾ ਆਰਡਰ ਸੀ ਉਹੀ ਸਟੈਂਡ ਆਊਟ ਕਰੂਗਾ ਪੁਰਾਣਾ ਆਰਡਰ ਸੀ ਕਿ ਤਿੰਨੇ ਯੂਨਿਟ ਬੰਦ ਹੋਣੇ ਚਾਹੀਦੇ ਨੇ ਕਿਉਂਕਿ ਉਹਨਾਂ ਨੇ ਕਿਹਾ ਸੀ ਤੁਸੀਂ ਸਾਫ ਪਾਣੀ ਵੀ ਦਰਿਆ ਛੇ ਪਾ ਸਕਦੇ ਬੁੱਢੇ ਦਰਿਆ ਛ ਤਾਂ ਇਹਦਾ ਮਤਲਬ ਉਹ ਬੰਦ ਹੋਣੇ ਚਾਹੀਦੇ ਨੇ ਹੁਣ ਮੈਂ ਸਿਰਫ ਇੱਕੋ ਗੱਲ ਪੁੱਛਣੀ ਚਾਹੁੰਨਾ ਆ ਆਪਦੀ ਗਵਰਨਮੈਂਟ ਤੋਂ ਵੀ ਕਿ ਸੰਵਿਧਾਨਕ ਅਦਾਰਾ ਇਹ ਗੱਲ ਕਹਿ ਚੁੱਕੇ ਨੇ ਲੈਂਡ ਆਰਡਰ ਦਾ ਸਰਕਾਰ ਦਾ ਮੇਨ ਕੰਮ ਹੁੰਦਾ ਜਿਸ ਸੰਵਿਧਾਨਕ ਅਦਾਰਿਆਂ ਦੀ ਕਈ ਹੋਈ ਗੱਲ ਨੂੰ ਵੀ ਤੁਸੀਂ ਪਾਲਣ ਨਹੀਂ ਕਰੋਗੇ ਤਾਂ ਤੁਸੀਂ ਕਿਸ ਤਰ੍ਹਾਂ ਦੀ ਗਵਰਨਮੈਂਟ ਹੋ ਜੇ ਕੋਈ ਬੰਦਾ ਗੁਨਾਹ ਕਰ ਬੈੰਦਾ ਕੋਈ ਕਤਲ ਕਰ ਲਈ ਕੋਈ ਹੋਰ ਗੱਲ ਕਰ ਲਈ ਤਾਂ ਤੁਸੀਂ ਭੱਜ ਭੱਜ ਕੇ ਪੂਰਾ ਡਿਸਟ੍ਰਿਕਟ ਦੀ ਪੁਲਿਸ ਲੱਗ ਜਾਂਦੀ ਹੈ ਉਹ ਇਹ ਕਿੰਨੇ ਕਤਲ ਕਰ ਰਹੇ ਨੇ ਉਹ ਵੀ ਤੜਪਾ ਤੜਪਾ ਕੇ ਲੋਕਾਂ ਨੂੰ ਮਾਰ ਰਹੇ ਨੇ ਔਰ ਇਹਨਾਂ ਦੇ ਖਿਲਾਫ ਆਰਡਰ ਹੋ ਚੁੱਕੇ ਨੇ ਉਹਨੂੰ ਇੰਪਲੀਮੈਂਟ ਨਹੀਂ ਕਰੋਗੇ ਤੇ ਜੇ ਤੁਸੀਂ ਉਹਨੂੰ ਲਾਗੂ ਨਹੀਂ ਕਰ ਸਕਦੇ ਤਾਂ ਫਿਰ ਤੁਹਾਡੀ ਸਰਕਾਰ ਦੇ ਮਤਲਬ ਕੀ ਰਹਿ ਜਾਂਦਾ ਹੈ ਇਸ ਦਾ ਹੁਣ ਤਾਂ ਕਰ ਲੋ ਕੁਝ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ ਇਹਨਾਂ ਨੂੰ ਨਾ ਸਟੇ ਮਿਲਿਆ ਇਹਨਾਂ ਦੇ ਖਿਲਾਫ ਆਰਡਰ ਹੋ ਚੁੱਕੇ ਨੇ ਔਰ ਉਸ ਗੱਲ ਨੂੰ ਵੀ 26 ਅਗਸਤ ਦੀ ਹੈ ਕਿੰਨੇ ਮਹੀਨੇ ਸ਼ਰਿਆਮ ਧੱਕਾਸ਼ਾਈ ਚੱਲ ਰਹੀ ਹੈ ਇਹ ਇੰਡਸਟਰੀ ਲਿਸਟ ਕਰ ਰਹੇ ਨੇ ਉਹ ਪਾਣੀ ਜ਼ਹਿਰ ਯੁਕਤ ਪਾ ਰਹੇ ਨੇ ਕਿੰਨੇ ਕੈਮੀਕਲ ਨੇ ਉਹਦੇ ਵਿੱਚ ਔਰ ਸਰਕਾਰ ਉਹਨਾਂ ਨੂੰ ਅਲਾਉ ਕਰ ਰਹੀ ਹੈ ਇਹਨਾਂ ਨੂੰ ਰੋਕ ਨਹੀਂ ਰਹੀ ਜਿਹੜੇ ਬੰਦੇ ਇਹਦੇ ਜ਼ਿੰਮੇਦਾਰ ਨੇ ਔਰ ਜਿਹੜੇ ਕੰਮ ਕਰ ਰਹੇ ਨੇ ਕੀ ਉਹਨਾਂ ਵਿਰੁੱਧ ਕ੍ਰਿਮੀਨਲ ਆਫੈਂਸ ਨਹੀਂ ਲੱਗਣਾ ਚਾਹੀਦਾ ਉਹਨਾਂ ਵਿਰੁੱਧ ਕੇਸ ਦਰਜ ਨਹੀਂ ਹੋਣਾ ਚਾਹੀਦਾ ਉਹਨਾਂ ਦੀ ਗ੍ਰਿਫਤਦਾਰੀ ਨਹੀਂ ਹੋਣੀ ਚਾਹੀਦੀ ਜੇ ਨਹੀਂ ਤਾਂ ਤੁਸੀਂ ਬਾਕੀ ਲੋਕਾਂ ਨੂੰ ਗ੍ਰਿਫਤਦਾਰ ਕਰਨ ਦਾ ਕੀ ਹੱਕ ਰੱਖਦੇ ਹੋ ਸਰਕਾਰ ਦਾ ਪਹਿਲਾ ਕੰਮ ਤਾਂ ਇਹ ਹੁੰਦਾ ਹੈ ਨਾ ਖੈਰ ਇਹਨਾਂ ਨੇ ਕੀ ਕਰਨਾ ਇਸ ਤੋਂ ਤੁਸੀਂ ਵਾਕਿਫ ਮੈਂ ਕਹੂੰਗਾ ਜਦੋਂ ਪੰਜਾਬ ਦੇ ਲੋਕ ساری ਦੁਨੀਆ ਇਸ ਗੱਲ ਨੂੰ ਜਾਣ ਗਈ ਹੈ ਤਾਂ ਫਿਰ ਇਹ ਸਮਝ ਲਓ ਆਪਾਂ ਜੰਗ ਜਿੱਤ ਲਈ ਹੈ ਰਹੀ ਗੱਲ ਉਹਦੀ ਇੰਪਲੀਮੈਂਟ ਕਰਨ ਦੀ ਕੱਲ ਨੂੰ ਆਪਾਂ ਉਹ ਵੀ ਕਰ ਦਿਆਂਗੇ ਹਾਂ ਇਹ ਇੱਕ ਕੰਮ ਕਰ ਸਕਦੇ ਸੀ ਉਹ ਇਹਨਾਂ ਨੇ ਸ਼ੁਰੂ ਕਰਤਾ ਆਪਣੇ ਉਹ ਬੰਦੇ ਜਿਹੜੇ ਇਸ ਅੰਦੋਲਨ ਚ ਬਹੁਤ ਸਪਸ਼ਟ ਵੇ ਨਾਲ ਜੁੜੇ ਹੋਏ ਸੀਗੇ ਉਹਨਾਂ ਨੂੰ ਉਹਨਾਂ ਦੀ ਧੜੋ ਪਕੜ ਇਹਨਾਂ ਨੇ ਸ਼ੁਰੂ ਕਰਤੀ ਹੈ ਫੜਨਾ ਉਹਨਾਂ ਨੂੰ ਸ਼ੁਰੂ ਕਰਤਾ ਇਲਾਕਿਆਂ ਵਾਈਸ ਖਾਸ ਕਰ ਸਾਡੇ ਉਧਰ ਫਰੀਦਕੋਟ ਵਾਲੇ ਪਾਸੇ ਬਠਿੰਡੇ ਵਾਲੇ ਪਾਸੇ ਜਿਹੜੇ ਲੋਕਾਂ ਦਾ ਇਹਨਾਂ ਨੂੰ ਸਪਸ਼ਟ ਪਤਾ ਸੀਗਾ ਇਹ ਕੰਮ ਹੀ ਕਰ ਸਕਦੇ ਸੀ ਉਹੀ ਕੰਮ ਹੀ ਕਰ ਰਹੇ ਨੇ ਖੈਰ ਤੁਸੀਂ ਇਹਦੀ ਪਰਵਾਹ ਨਾ ਕਰਿਓ ਜੀ ਕਿਉਂਕਿ ਇਹ ਗੱਲ ਆਮੋ ਖਾਸ ਤੱਕ ਪਹੁੰਚ ਚੁੱਕੀ ਹੈ ਔਰ ਕੱਲ ਸਾਰਾ ਸਾਰੇ ਦਾ ਸਾਰਾ ਜਿਹੜੇ ਰਾਜਸਥਾਨ ਦੇ ਲੋਕ ਹਤ ਹੈ ਹੀ ਨਹੀਂ ਪੰਜਾਬ ਦੇ ਸਾਰੇ ਲੋਕ ਆ ਰਹੇ ਨੇ ਇਸ ਵਿੱਚ ਜੋ ਵੀ ਇਨਸਾਨੀਅਤ ਦੇ ਵਿੱਚ ਕੀ ਕਹਿ ਲਓ ਜਾਂ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਜਿਨ੍ਹਾਂ ਦੀ ਆਤਮਾ ਜਾਗਰਤ ਹੈ ਉਹ ਸਭ ਆ ਰਹੇ ਨੇ ਤੁਸੀਂ ਵੀ ਆਇਓ ਜੇ ਔਰ ਮੇਰੀ ਸਿਰਫ ਇੱਕ ਪਹਿਲਾਂ ਵੀ ਮੈਂ ਬੇਨਤੀ ਕਰ ਚੁੱਕਿਆ ਹੁਣ ਦੁਬਾਰਾ ਕਰ ਰਿਹਾ ਕਿਉਂਕਿ ਇਹ ਸਰਕਾਰੀ ਏਜੰਸੀਆਂ ਦੇ ਕੁਝ ਬੰਦੇ ਤੇ ਇਹ ਇੰਡਸਟਰੀ ਲਿਸਟਾਂ ਦੇ ਕੁਝ ਬੰਦੇ ਸਾਡੇ ਚ ਮਿਲ ਕੇ ਕੁਝ ਗੜਬੜਾਂ ਕਰਨ ਦੀ ਕੋਸ਼ਿਸ਼ ਕਰਨਗੇ ਆਪਾਂ ਉਹ ਨਹੀਂ ਕਰਨੀਆ ਗੀਆਂ ਇਹਨਾਂ ਨੂੰ ਸਮਝਾਇਓ ਜੇ ਜੇ ਕਰਨ ਜੇ ਨਹੀਂ ਫਿਰ ਵੀ ਕਰਨੋਂ ਹਟਣਗੇ ਤਾਂ ਇਹਨਾਂ ਨੂੰ ਕਾਬੂ ਕਰਿਓ ਜੇ ਆਪਾਂ ਬਿਲਕੁਲ ਪਰ ਅਮਨ ਤਰੀਕੇ ਨਾਲ ਸ਼ਾਂਤੀ ਨਾਲ ਇਸ ਅੰਦੋਲਨ ਨੂੰ ਲੜਨਾ ਹੈ ਔਰ ਇਸ ਚੀਜ਼ ਨੂੰ ਇਹਦੇ ਤੇ ਜਿੱਤ ਹਾਸਲ ਕਰਨੀ ਹੈ ਕਿਉਂਕਿ ਆਪਾਂ ਉਹ ਕੌਮ ਹੈ ਜੋ ਨਿਸ਼ਚੈ ਕਰ ਆਪਣੀ ਜਿੱਤ ਕਰੂ ਚੋਂ ਨਿਕਲ ਕੇ ਆਈ ਹੈ ਜਿਵੇਂ ਅਸੀਂ ਗੁਰੂ ਕੇ ਬਾਗ ਦਾ ਮੋਰਚਾ ਆਪਣਾ ਜੈਤੂ ਦਾ ਮੋਰਚਾ ਨਨਕਣਾਸ ਆਫ ਦਾ ਮੋਰਚਾ ਜਿੱਤਿਆ ਸੀ ਜ਼ਬਰ ਦੇ ਖਿਲਾਫ ਸਬਰ ਦਿਖਾ ਕੇ ਉਸੇ ਤਰ੍ਹਾਂ ਨਾਲ ਆਪਾਂ ਇਹ ਮੋਰਚਾ ਵੀ ਜਿੱਤਣਾ ਹੈ ਪਹਿਲਾਂ ਉਹਦਾ ਪਹਿਲਾ ਸਟੈਪ ਕੱਲ ਹੋਣ ਵਾਲਾ ਹੈ ਜਿਵੇਂ ਕੱਲ ਵਾਲਾ ਲੈ ਗਏ ਫਿਰ ਆਪਾਂ ਅਗਲਾ ਵੀ ਲੈ ਕੇ ਜਾਵਾਂਗੇ ਬਲਕਿ ਆਪਣੀ ਜਿੱਤ ਤਾਂ ਹੋ ਗਈ ਹੈ ਜਦੋਂ ਗੱਲਾਂ ਲੋਕਾਂ ਆਮੋ ਖਾਸ 'ਚ ਪਹੁੰਚ ਜੇ ਔਰ ਮੈਂ ਇੱਕ ਗੱਲ ਹੋਰ ਕਹੂੰਗਾ ਕਿ ਜੇ ਸਰਕਾਰ ਲੋਕਾਂ ਦਾ ਮਤਲਬ ਨਹੀਂ ਸਮਝ ਰਹੀ ਉਹਨਾਂ ਦੀ ਫੀਲਿੰਗ ਨੂੰ ਨਹੀਂ ਸਮਝ ਰਹੀ ਤਾਂ ਇਹ ਕਿਹੋ ਜੀ ਸਰਕਾਰ ਹੈ ਥੋੜਾ ਜਿਹਾ ਸੋਚ ਲਿਓ ਜਿਸ ਬਾਰੇ ਭਗਵੰਤ ਮਾਨ ਜੀ ਚੀ ਮੰਤਰੀ ਸਾਹਿਬ ਆਪਾਂ ਪਹਿਲਾਂ ਮਿਲਦੇ ਰਹੇ ਹਾਂ ਬਹੁਤ ਪਹਿਲਾਂ ਹਨਾ ਥੋੜਾ ਜਿਹਾ ਸਮਝਿਓ ਜੀ ਯਾਰ ਮੈਨੂੰ ਨਹੀਂ ਲੱਗਦਾ ਸੀ ਤੁਸੀਂ ਇੰਨੀ ਬੇਤਿਆਨੀ ਕਰੋਗੇ ਸਾਨੂੰ ਤੇਰੇ ਤੋਂ ਉਮੀਦ ਸੀ ਕੀ ਨਿਕਲਿਆ ਹਜੇ ਵੀ ਬੇਨਤੀ ਹੈ ਤੁਸੀਂ ਖੁਦ ਖੜੇ ਹੋ ਕੇ ਤੁਹਾਡੀ ਸਰਕਾਰ ਦੇ ਹੋਰ ਵੀ ਬਹੁਤ ਸਾਰੇ ਬੰਦੇ ਤੁਹਾਡੇ ਸਪੀਕਰ ਸਾਹਿਬ ਉਹਨਾਂ ਹੀ ਥਾਵਾਂ ਤੇ ਖੜਕੇ ਕੀ ਕੁਝ ਕਹਿੰਦੇ ਰਹੇ ਹੋ ਤੁਸੀਂ ਸਾਡੀਆਂ ਗੱਲਾਂ ਛੱਡ ਦਿਓ ਮੈਂ ਕੀ ਕਹਿ ਰਿਹਾ ਲੱਖਾਂ ਕੀ ਕਹਿ ਰਿਹਾ ਸਾਡੀ ਪੂਰੀ ਕਾਲੇ ਪਾਣੀ ਦੀ ਟੀਮ ਕੀ ਕਹਿ ਰਹੀ ਹੈ ਜੇ ਹੋਰ ਲੋਕ ਕੀ ਕਹਿ ਰਿਹਾ ਹੈ ਕਮ ਸੇ ਕੋ ਮੋਹ ਹੀ ਕਰ ਲੋ ਜੋ ਤੁਸੀਂ ਕਹਿੰਦੇ ਰਹੇ ਹੋ ਪਹਿਲਾਂ ਜਾਂ ਦੱਸ ਦਿਓ ਉਹ ਤੋਂ ਝੂਠ ਸੀ ਕਿ ਹੁਣ ਝੂਠ ਹੈ ਕੁਝ ਤਾਂ ਸੋਚੋ ਕਦੇ ਕਦੇ ਮੌਕਾ ਮਿਲਦਾ ਜਦੋਂ ਦੁਨੀਆ ਤੁਹਾਡੇ ਵੱਲ ਵੇਖ ਰਹੀ ਹੁੰਦੀ ਹੈ ਉਹਦਾ ਸਦ ਉਪਯੋਗ ਕਰ ਲੋ ਉਹਦੇ ਨਾਲ ਕੁਝ ਅਜੀਬ ਫੈਸਲੇ ਲੈ ਲੋ ਅਜ ਪੰਜਾਬ ਦਾ ਪਾਣੀ ਸਾਡੇ ਕੋਲੇ ਨਾ ਕੋਈ ਕੋਲਾ ਹੈ ਨਾ ਕੋਈ ਹੋਰ ਹੀਰਾ ਹੈ ਸਾਡੇ ਕੋਲੇ ਕੁਦਰਤੀ ਸੋਮਾ ਨੇਚਰਲ ਰਿਸੋਰਸਸ ਸਿਰਫ ਇੱਕ ਹੈ ਉਹ ਪਾਣੀ ਹੈ ਤੇ ਜੇ ਪੰਜਾਬ ਦਾ ਪਾਣੀ ਖਰਾਬ ਹੋ ਗਿਆ ਅਸੀਂ ਕਿੱਥੇ ਜਾਵਾਂਗੇ ਕਿੰਨਾ ਡੂੰਗਾ ਚਲਿਆ ਗਿਆ ਉਹ ਛੋਰ ਵੀ ਬਹੁਤ ਸਾਡੇ ਮਸਲੇ ਨੇ ਅਸੀਂ ਪਾਣੀ ਜੋ ਥੱਲਿਓਂ ਕੱਢ ਰਹੇ ਹਾਂ ਜੋ ਹਾਂ ਮੋਟਰਾਂ ਦੀ ਗੱਲ ਬਹੁਤ ਹੁੰਦੀ ਔਰ ਮੈਂ ਕਹਿ ਰਿਹਾ ਹਾਂ ਉਹ ਗਲਤ ਹੈ ਪਰ ਮੈਨੂੰ ਇਹ ਦੱਸੋ ਅਾ 1.5 ਕਰੋੜ ਲੀਟਰ ਦਾ ਇਹ ਤਿੰਨਾ ਤਿੰਨਾ ਸੈਂਟਰਾਂ ਤੋਂ ਹੀ ਪੈਂਦਾ ਹੈ ਜਿਹੜੇ ਹੋਰ ਨੇ ਉਹ ਕਿੰਨੇ ਨੇ ਤਾਂ ਕਿੰਨਾ ਪਾਣੀ ਥੱਲਿਓਂ ਕੱਢਿਆ ਜਾ ਰਿਹਾ ਔਰ ਉਹਨੂੰ ਜ਼ਹਿਰ ਬਣਾਇਆ ਜਾ ਰਿਹਾ ਕਿੰਨਾ ਪਾਣੀ ਕਿੰਨੀਆਂ ਮੋਟਰਾਂ ਚੱਲ ਜਾਣਗੀਆਂ ਕਿੰਨੇ ਸਮੇਂ ਲਈ ਚੱਲ ਜਾਣਗੀਆਂ ਫਿਰ ਇਸ ਗੱਲ ਨਾਲ ਮੈਂ ਮੋਟਰਾਂ ਦੀ ਗੱਲ ਨੂੰ ਜਸਟੀਫਾਈ ਨਹੀਂ ਕਰ ਰਿਹਾਗਾ ਉਹ ਵੀ ਜ਼ਿਆਦਾ ਥੱਲਿਓਂ ਪਾਣੀ ਕੱਢਣਾ ਬੰਦ ਹੋਣਾ ਚਾਹੀਦਾ ਬਟ ਜੋ ਆ ਘਾਣ ਹੋ ਰਿਹਾ ਹੈ ਮਣਾਮੂਹੀ ਪਾਣੀ ਕੱਢਿਆ ਜਾ ਰਿਹਾ ਔਰ ਜ਼ਹਿਰ ਬਣਾ ਕੇ ਵਾਪਸ ਸਾਡੇ ਦਰਿਆਵਾਂ ਚ ਪਾਇਆ ਜਾ ਰਿਹਾ ਹੈ ਜਾਂ ਰਿਵਰਸ ਬੋਰਿੰਗ ਕਰਕੇ ਥੱਲੇ ਪਾਇਆ ਜਾ ਰਿਹਾ ਹੈ ਕਿ ਇਹਨੂੰ ਰੋਕਿਆ ਜਾਊਗਾ ਕਿ ਨਹੀਂ ਰੋਕਿਆ ਜਾਊਗਾ ਇਹ ਮਸਲਾ ਇਕੱਲਾ ਜੀਰਾ ਫੈਕਟਰੀ ਦਾ ਨਹੀਂ ਸੀ ਸਾਰੇ ਪੰਜਾਬ ਛੋੜਿਆ ਸਾਰੇ ਉਹਨਾਂ ਲੋਕਾਂ ਨੂੰ ਮੈਂ ਕਹੂੰਗਾ ਆਓ ਔਰ ਪਹਿਲੀ ਜਿੱਤ ਜਿੱਤੀਏ ਫਿਰ ਅੱਗੇ ਵਧਾਂਗੇ ਹੁਣ ਮੈਂ ਸਰਕਾਰ ਨੂੰ ਦੁਬਾਰਾ ਕਹੂੰਗਾ ਤੁਹਾਡਾ ਪਹਿਲਾ ਕੰਮ ਹੈ ਲਾਅ ਆਰਡਰ ਨੂੰ ਮੇਨਟੇਨ ਕਰਨਾ ਜਦੋਂ ਸ਼ਰਿਆਮਿਕ ਸੰਵਿਧਾਨਕ ਬਾਡੀਆਂ ਨੇ ਕਹਤਾ ਕਿ ਬੰਦ ਹੋਣੀਆਂ ਚਾਹੀਦੀਆਂ ਚੀਜ਼ਾਂ ਤਾਂ ਤੁਸੀਂ ਬੰਦ ਕਿਉਂ ਨਹੀਂ ਕਰ ਰਹੇਗੇ ਔਰ ਮੈਂ ਲੋਕਾਂ ਨੂੰ ਫੇਰ ਕਹੂੰਗਾ ਅਮਨੋ ਆਮਨ ਨਾਲ ਸ਼ਾਂਤੀ ਨਾਲ ਕੁਝ ਵੀ ਜ਼ਬਰ ਹੁੰਦਾ ਉਹਦਾ ਮੁਕਾਬਲਾ ਸਬਰ ਨਾਲ ਕਰਾਂਗੇ ਆਪਾਂ ਜਾਬਤੇ 'ਚ ਰਹਿਣਾ ਤਾਂ ਹੀ ਆਪਾਂ ਇੱਜ਼ਤ ਹਾਸਲ ਕਰਾਂਗੇ ਔਰ ਪਹਿਲੀ ਜਿੱਤ